ਚਲੋ ਕੋਈ ਗੱਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾ, ਬਲਜੀਤ ਸਿੰਘ ਜੀ, ਗੱਲ ਤਾਂ ਤੁਹਾਡੇ ਨਾਲ ਹੀ ਕਰਨੀ ਹੈ ਜੀ। ਇੱਕ ਤਾਂ ਆਪਣੇ ਚੌਂਕ 'ਚ ਲਾਈਟਾਂ ਹੋਣੀ ਚਾਹੀਦੀ ਆ।
ਠੀਕ ਆ ਜੀ।
ਰੋਜ਼ ਹੀ ਕੋਈ ਨਾ ਕੋਈ ਐਕਸੀਡੈਂਟ ਦੋ ਤਿੰਨ ਹੁੰਦੇ ਆ ਕਿ ਕੁਦਰਤੀ ਪ੍ਰਮਾਤਮਾ ਦੀ, ਚਲੋ ਮੇਰੇ ਕਹਿੰਦੇ ਕਿ ਕੋਈ ਜਾਨ ਨਹੀਂ ਜਾਂਦੀ ਲੱਗਦੀ, ਸੱਟਾਂ ਲੱਗਦੀਆਂ। ਇੱਕ ਮਿੰਟ। ਜਿਹੜੀ ਨਹਿਰ ਤੇ ਰੇਲਿੰਗ ਜ਼ਰੂਰ ਹੋਣੀ ਚਾਹੀਦੀ, ਉਹ ਮਿੱਟੀ ਦੀ ਲੱਗੇ, ਜਿਹੜੀ ਲੋਹੇ ਦੀ ਆ ਉਹ ਵੀ ਮੈਂ ਦੇਖਦਾ ਕਿ ਮਾੜੀ ਜਿਹੀ ਲੋਹੇ ਤੋਂ ਅੱਗੇ ਨਾ ਜਿੱਦਾਂ ਟਰੱਕ ਨਿਕਲਦਾ ਸਿਲੰਡਰ ਵਾਲਾ, ਉਹ ਮੈਂ ਦੇਖਿਆ ਰੇਲਿੰਗ 5-6 ਫੁੱਟ ਉੱਤੇ ਤੱਕ ਹੋ ਗਈ ਆ। ਇਹ ਮਿੱਟੀ ਦੀ 4-4 ਫੁੱਟ ਲੱਗੇ ਨਾ। ਇਹ ਹੁਣ ਐਮਐਲਏ ਵੀ ਸਾਡਾ ਹੀ ਆ, ਐਮਪੀ ਵੀ ਸਾਡਾ ਹੀ ਆ, ਇਹ ਸਾਡੇ ਇਲਾਕੇ ਦੀ ਮੰਗ ਆ, ਇਹ ਜ਼ਰੂਰ ਪੂਰੀ ਕੀਤੀ ਜਾਵੇ। ਤੇ ਸਾਰੇ ਪਿੰਡਾਂ ਦੇ ਵਿੱਚ ਮੇਰਾ ਆਪਣੀ ਸਹਾਇਤਾ ਨਾਲ ਨਸ਼ਿਆਂ ਦੇ ਖਿਲਾਫ ਇੱਕ ਮਿੰਟ ਨਾਲ ਨਸ਼ਾ, ਮੈਂ ਸਾਰੀ ਉਮਰ ਕੋਈ ਨਸ਼ਾ ਨਹੀਂ ਕੀਤਾ, 64 ਸਾਲ ਦੀ ਮੇਰੀ ਉਮਰ ਆ। ਮੈਂ ਕੋਈ ਮਾਣ ਹੰਕਾਰ ਨਾਲ ਨਹੀਂ ਕਹਿੰਦਾ ਕਿ ਕੋਈ ਖਾਦ ਵਾਲਾ ਬੋਰਾ 50 ਕਿਲੋ ਦਾ ਸਿਰ ਤੇ ਰੱਖ ਕੇ ਮੇਰੇ ਨਾਲ ਦੌੜ ਕੇ ਦੇਖ ਲਓ ਕਿ ਅਜੇ ਇਹ ਰਿਸਕ ਕੋਈ ਇਹ ਤੁਹਾਨੂੰ ਭੁਲੇਖਾ ਵਾ ਕਿ ਮੈਂ ਨਸ਼ਾ ਖਾ ਕੇ ਕੰਮ ਬਹੁਤ ਕਰ ਲੈਣਾ, ਚਾਹੇ ਜ਼ਿਮੀਂਦਾਰ ਆ, ਚਾਹੇ ਹੈਗਾ ਮਜ਼ਦੂਰ। ਉਹ ਭਰਾਵੋ, ਵਹਿਮ ਆ ਤੁਹਾਡਾ, ਕੈਂਸਰ ਨਸ਼ਿਆਂ ਦੇ ਵਿੱਚ ਪੈ ਰਹੇ ਹੋ। ਇਹ ਨਸ਼ਿਆਂ ਦਾ ਤਾਂ ਕੋਹੜ ਆ, ਇਹ ਤੁਹਾਨੂੰ ਲੱਗ ਗਿਆ ਤੇ ਤੁਹਾਡੀਆਂ ਪੀੜ੍ਹੀਆਂ ਵੀ ਖਰਾਬ ਆ ਤੇ ਤੁਸੀਂ ਆਪ ਤਾਂ ਮਰਨਾ ਹੀ ਮਰਨਾ ਵਾ। ਕਿ ਜੇ ਜ਼ਿੰਦਗੀ ਚੰਗੀ ਜੀਣੀ ਚਾਹੁੰਦੇ ਆ, ਨਸ਼ੇ ਤੋਂ ਦੂਰ ਰਹੋ। ਆ ਮੇਰੇ ਉੱਤੇ ਰਿਸਕ ਕੋਈ ਹੋਣਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਭਰੋਸਾ ਦਵਾਉਂਦੇ ਆ, ਪਹਿਲਾਂ ਵੀ ਸਾਡੇ ਐਮਐਲਏ ਸਾਹਿਬ ਨੇ ਜਿਸ ਵੇਲੇ ਵਿਧਾਨ ਸਭਾ ਦਾ ਸੈਸ਼ਨ ਚੱਲਦਾ ਸੀ, ਸਾਡੇ ਸ਼ਾਨ ਕੁਮਾਰ ਐਮਐਲਏ ਸਾਹਿਬ ਨੇ, ਉਹਨਾਂ ਨੇ ਇਹ ਮੰਗ ਪਹਿਲਾਂ ਵੀ ਕੀਤੀ ਹੋਈ ਆ ਉੱਥੇ ਰੇਲਿੰਗ ਦੀ। ਉਹਦੇ ਵਿੱਚੋਂ ਮੇਰਾ ਖਿਆਲ ਆ ਵੀ ਥੋੜ੍ਹੀ ਰੇਲਿੰਗ ਲੱਗੀ ਵੀ ਹੋਈ ਆ ਥੋੜ੍ਹੀ ਜਗ੍ਹਾ, ਤਾਂ ਹੁਣ ਵੀ ਤੁਹਾਡੀ ਗੱਲ ਪਹੁੰਚਾ ਦਿਆਂਗੇ। ਤਾਂ ਦੂਸਰੇ ਪਾਸੇ ਜਿਹੜਾ ਤੁਸੀਂ ਲਾਈਟਾਂ ਦੀ ਗੱਲ ਕੀਤੀ ਆ, ਇਹ ਵੀ ਥੋੜ੍ਹੇ ਜਿਹਾ ਦੇ ਦਿਓ ਸਾਨੂੰ, ਉਹ ਵੀ ਆਪਾਂ ਤੁਹਾਡਾ ਕੰਮ ਜਿਹੜਾ ਜ਼ਰੂਰ ਲਾਈਟਾਂ ਵੀ ਲਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।